ਤਿਆਰੀ ਕੱਲ ਦੀ ਆਪਣੀ ਪੂਰੀ?
ਹਾਂ, ਫੁੱਲ ਤਿਆਰੀ ਆਪਣੀ।
ਤੇ ਕਿਵੇਂ ਕੁਛ ਸਾਂਭਿਆ?
ਬਸ ਸਿਰਾ ਹੀ ਸਾਂਭਿਆ ਆਪ।
ਜੀ ਬਾਬਿਓ, ਕੀ ਹਾਲ ਚਾਲ ਆ ਸਾਰੇ ਵੀਰਾਂ ਦਾ? ਹੋਰ ਕੀ ਬਣਦਾ ਜੀ? ਤੇ ਆ ਗਏ ਸੀ ਸੁਬਾ ਸੁਬਾ ਖੇਤ ਫੇਰ ਅੱਜ। ਤੇ ਮੈਂ ਕਿਹਾ ਇੱਕ ਅੱਜ ਮੌਸਮ ਬਹੁਤ ਖਰਾਬ ਹੋ ਗਿਆ ਨਾ, ਥੋੜਾ ਜਿਹਾ ਵੱਧ ਹੀ ਹੋ ਗਿਆ ਖਰਾਬ, ਬੱਦਲ ਉਦਲ ਪੂਰੇ ਬਣੇ ਪਏ ਆ, ਮੀਂਹ ਦੀ ਸੰਭਾਵਨਾ ਬਣੀ ਪਈ ਹੈ। ਮੈਂ ਕਿਹਾ ਚੱਲ ਵਿਹਲੇ ਅੱਜ ਯਾਰ, ਨਾ ਤਾਂ ਉਧਰ ਕਬੂਤਰ ਕੱਢਣੇ ਹੈਗੇ ਬੰਦੀ ਤੇ ਅੱਜ, ਤੇ ਕੰਮ ਕੋਈ ਵੀ ਹੈ ਨਹੀਂ। ਮੈਂ ਫਿਰ ਚੱਕੇ ਕਸੀਆ ਕਹੀ ਆਪਦੇ, ਮੈਂ ਕਿਹਾ ਆਪਣੇ ਬੁੱਢੇ ਗੁੱਡ ਗੱਡ ਪਾ ਦਈਏ, ਘਾਹ ਆ ਉਗਰਿਆ ਮਾੜਾ ਮੋਟਾ ਜਿਹਾ, ਤੇ ਹੁਣ ਤਾਂ ਥੋੜਾ ਗਿੱਲਾ ਹੈ, ਵਾਤੇ ਦਾ ਹੈਗਾ ਹੈ ਤੇ ਕਸੀਆ ਵਾਜੂ ਸਾਰੇ ਚ ਨਾ। ਤੇ ਚਲੋ ਫਿਰ ਬਾਬਿਓ ਕੰਮ ਕਰਦੇ ਸਟਾਰਟ, ਤੇ ਹੋ ਸਕਿਆ ਗੁੱਡ ਜਿੰਨੀ ਪੈਂਦੀ ਹੈ ਪਾ ਦਿਆਂਗੇ, ਅੱਧੀ ਪਵੇ ਸਾਰੀ ਪਵੇ ਹਨਾ, ਕਿੰਨੀ ਵੀ ਪਵੇ। ਤੇ ਸਰੋਂ ਵੱਢਣੀ, ਸਰੋਂ ਅੱਜ ਨਹੀਂ ਵੱਢਦੇ ਵੇਣੇ ਆ, ਕਿ ਕੰਮ ਕੋ ਨਿਬੇੜ ਦਈਏ ਨਾ ਆਪਣਾ। ਤੇ ਚਲੋ ਫਿਰ ਟਾਈਮ ਲੈਪਸ ਲਾ ਦਈਏ ਹੁਣ ਇੱਥੇ ਨਾ ਧਰ ਕੇ, ਤੇ ਕਰਦੇ ਤੁਹਾਡੇ ਨਾਲ ਸ਼ੇਅਰ ਆਪਾਂ। ਚੱਲੀ ਜਾਂਦਾ ਕੰਮ ਜੋਰਾਂ ਸ਼ੋਰਾਂ ਤੇ। ਮੈਂ ਕਿਹਾ ਹੁਣ ਟਾਈਮ ਲੈਪਸ ਬੰਦ ਕਰ ਦਈਏ ਨਾ, ਫਿਰ ਇੱਕ ਫੋਨ ਦੂਰ ਪਿਆ ਤੇ ਮੇਰੇ ਗਾਣੇ ਨਹੀਂ ਚੱਲਦੇਗੇ। ਤੇ ਇੰਨਾ ਕੁ ਥਾਂ ਕੱਢਤਾ ਕਰਾਂ ਮੈਂ, 10 12 ਓੜੇ ਕੱਢਤੇ ਇਧਰੋਂ ਲੰਮੇ, ਤੇ ਥਾਂ ਦਾ ਵੀ ਵਾਹਵਾ ਪਿਆ ਜੇ। ਹੁਣ 10 ਕੁ ਮਿੰਟ ਹੋਏ ਲੱਗੇ ਨੂੰ ਜੇ, ਤੇ ਗਾਣੇ ਗੁਣੇ ਸੁਣ ਲਏ ਨਾਲ ਦੀ ਨਾਲ ਤੇ ਕੰਮ ਨਿਬੜ ਗਿਆ ਉਹਦਾ ਨਾ। ਜੀ ਬਾਬਿਓ, ਤੇ ਆ ਗਏ ਜੀ ਖੇਤੋਂ, ਰੈਡੀ ਸ਼ੈਡੀ ਹੋ ਗਏ। ਰੈਡੀ ਸ਼ੈਡੀ ਕਿਉਂ ਹੋ ਗਏ, ਕਾਹਤੋਂ ਹੋ ਗਏ ਤੇ ਕਿਵੇਂ ਹੋ ਗਏ, ਇਹ ਵੀ ਤੁਹਾਨੂੰ ਦੱਸ ਦਿਆਂਗੇ। ਗਰਮੀ ਬਹੁਤ ਜ਼ਿਆਦਾ ਆ ਤੇ ਗੁੱਡ ਗੱਡ ਜੀ ਪਾ ਕੇ ਆਏ ਸੀ ਖੇਤੋਂ ਨਾ ਬੁੱਢਾ, ਤੁਸੀਂ ਵੇਖਿਆ ਹੀ। ਬਾਕੀ ਚੱਲ ਕੇ ਆਉਣਾ ਮੁਕਤਸਰ, ਮੁਕਤਸਰ ਆਪਣੇ ਮਿੱਤਰਾਂ ਕੋਲੇ ਹਨਾ। ਮੁੰਡੇ ਦਾ ਮਤਲਬ ਡੈਡੀ ਜੀ ਨਹੀਂ ਮਰ ਗਏ ਸੀਗੇ, ਮੁੱਕ ਗਏ ਸੀਗੇ, ਤੇ ਉੱਥੇ ਉਹਨਾਂ ਨੂੰ ਮਿਲ ਕੇ ਆਉਣਾ, ਵੈਸੇ ਜਾ ਕੇ ਆਉਣਾ। ਤੇ ਮਨਪ੍ਰੀਤ ਹੋਰੀਂ ਜਾਂਦੇ, ਉਹ ਕਹਿੰਦੇ ਚੱਲਦੇ ਆ, ਤੇਰੇ ਪਤਾ ਕੋਈ ਨਹੀਂ, ਮੇਰੇ ਕੱਪੜੇ ਪਵਾ ਕੇ ਤੇ ਆਪ ਮੁੱਕਰ ਜਾਣ ਤੇ ਮੁੱਕਰ ਹੀ ਜਾਣ। ਬੰਦੇ ਸਾਡੇ ਇਹੋ ਜਿਹੇ ਆ, ਕੰਮ ਖਿੱਚਣ ਵਾਲੇ ਸਾਰੇ। ਚਲੋ ਚੱਲੀਏ ਤੇ ਕਰਦੇ ਹੁਣ ਸ਼ੇਅਰ ਆਪਾਂ। ਤੇ ਇਹ ਵੀਡੀਓ ਆਪਾਂ ਕਰਦੇ ਹਾਂ ਅਗਲੇ ਦਿਨ ਸ਼ੂਟ, ਕਿਉਂਕਿ ਆਪਾਂ ਜਾ ਵੜੇ ਸੀ ਯਾਰ ਕੱਲ ਮੁਕਤਸਰ ਜਾ ਵੜੇ ਸੀ, ਆਪਣੇ ਲਿਹਾਜੀਆਂ ਕੋਲੇ ਜਾ ਵੜੇ ਸੀਗੇ। ਤੇ ਉਹਦੇ ਆਪਣਾ ਜਿਹੜਾ ਮੈਡੀਕਲ ਵਾਲਾ ਮੁੰਡਾ ਨਹੀਂ ਅਨਮੋਲ ਦੇ ਨਾਲ ਹੁੰਦਾ ਇੱਕ ਨਾ, ਤੇ ਉਹਦੇ ਡੈਡੀ ਦੀ ਡੈਥ ਹੋ ਗਈ ਸੀਗੀ ਤੇ ਬੈਠਣ ਗਏ ਸੀ ਅਸੀਂ, ਮੈਂ, ਮਨਪ੍ਰੀਤ ਤੇ ਚੋਬਰ ਹਨਾ।
ਤਾਂ ਬਈ ਯਾਰ ਕੱਲ ਨਾ ਆਪਾਂ ਵੀਡੀਓ ਨਹੀਂ ਬਣਾਈ ਗਈ ਆਪਾਂ ਤੋਂ, ਕਿਉਂ ਸ਼ਾਮ ਹੋ ਗਈ ਯਾਰ। 5:30 6 ਵਜੇ ਅਸੀਂ ਆਏ ਹੋਵਾਂਗੇ ਉੱਥੋਂ ਨਾ, 5:30, ਹਾਂ 5, 5:30 ਵਜੇ ਆਵਾਂਗੇ। ਤੇ ਤਾਂ ਕਰਕੇ ਉੱਥੇ ਵੀਡੀਓ ਨਹੀਂ ਬਣੀ ਉੱਥੇ, ਤੇ ਫਿਰ ਉੱਥੇ ਵੀਡੀਓ ਬਣਾਉਣ ਥੋੜੀ ਜਾਣਾ ਸੀ ਆਪਾਂ, ਤੇ ਸਿੱਧਾ ਹੀ ਹਿਸਾਬ ਆ। ਤੇ ਅੱਜ ਵਲੌਗ ਸਟਾਰਟ ਕਰਿਆਗਾ ਮੈਂ, ਤਾਂ ਵਿੱਚ ਹੀ ਐਡ ਕਰ ਦਿੰਦੇ ਆ। ਤੇ ਨੀਰਾ ਵੱਢ ਲਈਏ, ਤੇ ਇੱਕ ਥੋੜੀ ਗੁੱਡ ਰਹਿੰਦੀ ਹੈਗੀ ਪਾਉਣ ਵਾਲੀ ਬਸ ਉੱਥੇ, ਤੇ ਕੁਝ ਕੱਲ ਪਾ ਕੇ ਉਹ ਚ ਮੈਂ ਵਿੱਚ ਹੀ ਐਡ ਕਰ ਦਾਂਗੇ। ਤੇ ਚਲੋ ਨੀਰਾ ਵੱਢ ਕੇ ਪਹਿਲਾਂ ਆਪਾਂ। ਨੀਰਾ ਵੱਢ ਕੇ ਕਰਤਾ ਲੋਡ ਆਪਣੀ ਗੱਡੀ 'ਚ, ਤੇ ਗੁੱਡ ਪਾਈ ਨੇ ਬੁੱਝੜਾਂ 'ਚ। ਬਸ ਥੋੜਾ ਥਾਂ ਰਹਿ ਗਿਆ ਮੂਹਰੇ, ਥੋੜਾ ਜਿਹਾ ਰਹਿ ਗਿਆ ਬਸ। ਇੱਧਰ ਕਰਤਾ, ਫਿਰ ਗੁੱਡ ਪਾ ਤੀ ਆਪਾਂ, ਤੇ ਦਵਾ ਦਵ ਕੰਮ ਨਿਬੇੜ ਗਏ ਤੇ ਫਿਰ ਚੱਲਦੇ ਆ ਘਰ ਨੂੰ ਨਾ। ਮਿੱਤਰ ਵੀ ਆਇਆ ਬੈਠਾ ਆਪਣਾ ਕੱਲ ਦਾ, ਗੱਗੂ ਰੋਮੀ ਤੋਂ। ਤੇ ਗੁੱਡ ਵਾਲਾ ਕੰਮ ਹੋਇਆ ਕੰਪਲੀਟ, ਸਾਰਾ ਕੁਝ ਧਰ ਲਿਆ ਆਪਾਂ ਆਪਦਾ ਗੱਡੀ 'ਚ, ਤੇ ਗੁੱਡ ਗੱਡ ਸਾਰੀ ਚਾਰ ਚੁਫੇਰੇ ਪਾਤੀ ਆਪਾਂ ਸਾਰੇ ਬੁੱਝੜਾਂ, A to Z ਕੰਮ ਕੰਪਲੀਟ। ਸਰੋਂ ਕੱਲ ਡੈਡੀ ਵੱਢ ਗਿਆ ਸੀਗਾ ਤੇ ਉਹ ਫਿਰ ਸਰ ਗਿਆ, ਨੀਰਾ ਵੱਢ ਗੱਡੀ ਲੋਡ ਕਰ ਚੁੱਕੇ ਆ। ਤੇ ਹੁਣ ਚੱਲਦੇ ਆ ਘਰੇ, ਰੋਟੀ ਪਾਣੀ ਖਾਈਏ ਤੇ ਚੱਲੀਏ ਆਪਣੀ ਹਵੇਲੀ ਚ, ਕੋਠੀ ਚ ਕਿ ਹਵੇਲੀ ਚੱਲਦੇ। ਚੱਲ ਜੀ, ਆ ਚੁੱਕੇ ਆ ਖੇਤੋਂ, ਰੋਟੀ ਰਾਟੀ ਖਾ ਲਈ ਤੇ ਹੁਣ ਚੱਲਦੇ ਆ ਮਨਪ੍ਰੀਤ ਦੇ ਕੋਲੇ, ਵੇਹਣੇ ਆਪਣੇ ਕਬੂਤਰ ਉੱਡੇ ਫਿਰਦੇ ਕਿ ਨਹੀਂ, ਛੱਡੇ ਕਿ ਨਹੀਂ ਛੱਡੇ ਅੱਜ। ਤੇ ਚਲੋ ਚੱਲ ਕੇ ਵੇਹਣੇ ਆ ਜੀ। ਪਹੁੰਚ ਚੁੱਕੇ ਆ ਆਪਣੀ ਹਵੇਲੀ ਤੇ। ਇਧਰ ਆਪਣਾ ਮਿੱਤਰ ਰੋਮੀ ਤੋਂ ਗੱਗੂ ਗਿੱਲ ਕਹਿੰਦੇ ਇਹਨੂੰ, ਸਟਾਰ ਸਾਹਿਬ। ਹੋਰ ਸੈੱਟ ਆ ਮਾਹੌਲ ਬਈ?
ਹਾਂ, ਪੂਰਾ ਵਧੀਆ।
ਲੱਗਿਆ ਪਿਆ ਜੀ ਪੂਰਾ ਇੱਥੇ?
ਪੂਰਾ ਮਾਹੌਲ ਇੱਕ ਨੰਬਰ ਆ ਪੂਰਾ।
ਤੇ ਛੱਡੀ ਪਏ ਹੋ ਜਾਨਵਰ ਹੈ?
30 ਤੇ ਆ ਕੰਮ।
ਹੈਂ?
30 ਤੇ ਆ ਕੰਮ ਪੂਰਾ।
ਜਮਾ 30 ਤੇ? ਲਾਲਚ ਸੂਈ ਤਾਂ ਹੈ ਨਹੀਂ?
ਹਾਂ।
ਸੂਈ ਲਾਲਚ ਆ ਕਿ ਨਹੀਂ?
ਪੂਰੀ ਲਾਲਚ ਆ।
ਤੇ ਕਿੰਨੇ ਵਜੇ ਛੱਡਿਆ ਅੱਜ?
ਅੱਜ ਛੱਡੇ 6:50 ਤੇ।
6:50 ਹੀ ਛੱਡਿਆ ਬਸ। ਤੂੰ ਅੱਜ ਬੰਦਾ ਸਾਡਾ ਸੁਨੇਹਾ ਉਠਾਤਾ ਨਾ।
ਹਾਂ, 4 ਵਜੇ ਕਰਨਾ ਨੂੰ ਆਈ।
4 ਵਜੇ ਉਠਾਤਾ ਅੱਜ?
4 ਵਜੇ ਉਠਾਤਾ।
4 ਵਜੇ ਤੱਕ ਕਦੇ ਬਾਜੀ ਨਹੀਂ ਉੱਠੀ।
ਮੈਂ ਕਿਹਾ ਉੱਠ ਖੜ ਹੁਣ।
ਅੱਛਾ, ਦਿਖਾ ਦਈਏ, ਨਿਗਾਹ ਮਰਾ ਦਈਏ ਕਬੂਤਰਾਂ ਦੇ ਫਿਰ ਆਪਣੇ।
ਕਬੂਤਰ ਆ ਹੁੰਦਾ ਹਰੇ ਪੂੰਝੇ ਵਾਲਾ।
ਹਰੇ ਪੂੰਝੇ ਵਾਲਾ ਆਉਂਦਾ ਜੀ, ਇਹ ਯਾਰ ਆ ਹੈ। ਇੱਕ ਤਾਂ ਨਾ ਤੇ ਫੋਕਸ ਨਹੀਂ ਕਰਨ ਦਿੰਦੇ। ਚਲੋ ਥੱਲੇ ਫੋਕਸ ਕਰਨਾ।
ਜਾਂਦੀ ਬਗਲ ਪੂੰਝੇ ਵਾਲੀ, ਉਹ ਜਾਂਦੀ ਟੂਸੇ ਟੋਰੀ ਵਾਲੀ।
ਇੱਕ ਮਿੰਟ, ਆ ਕਿੱਧਰ ਲੰਘ ਗਏ? ਹੁਣ ਮੈਂ ਫੋਕਸ ਕਰਿਆ ਸੀਗਾ ਤੇ ਹੁਣ ਭੱਜ ਗਏ। ਉਹ ਸੱਤੇ ਹੀ ਫਿਰਦੇ ਆ ਕੁੱਲ ਮਿਲਾ ਕੇ, ਦਿਖਾਉਣ ਨੂੰ ਕੀ ਹੈ, ਉੱਡੇ ਹੀ ਫਿਰਦੇ ਹੀ ਆ। ਸੱਤੇ ਉੱਡੇ ਫਿਰਦੇ ਆ ਬਈ। ਤੇ ਜਦੋਂ ਬਹਿ ਗਏ ਤੇ ਤੁਹਾਨੂੰ ਦਿਖਾ ਦਿਆਂਗੇ ਉਦੋਂ। ਇਹਦਾ ਸਾਡਾ ਲੀਓ ਪੁੱਤ ਬੈਠਾ ਆ, ਬਾਕੀ ਝੋਲਾ ਦਿਖਾ ਦਿਆ ਤੇ।
ਝੋਲਾ ਨਹੀਂ ਦਿਖਾਉਣਾ।
ਹਾਂ, ਝੋਲਾ ਨਹੀਂ।
ਖੁੱਲ ਗਿਆ ਬਸ ਫਿਰ।
ਝੋਲਾ ਖੁੱਲ ਗਿਆ, ਫਿਰ ਤਾਂ ਪਰਦੇ ਹੀ ਪੱਟੇ ਗਏ, ਫਿਰ ਕੀ ਰਹਿ ਗਿਆ ਸਾਡੇ ਪੱਲੇ? ਹਾਂ, ਰੀਲਾਂ ਜ਼ਰੂਰ ਬਣਾ ਦਾਂਗੇ ਪੰਜ ਚਾਰ ਨਹੀਂ, ਪਰ ਵਿੱਚ ਨਹੀਂ ਦਿਖਾਉਂਦੇ ਕੀ ਆਖਦੇ। ਉਹਦਾ ਅਸਲਾ ਹੋਏ ਤਾਂ, ਉਹਦਾ ਬੜਾ ਤਕੜਾ ਅਸਲਾ ਹੋਇਆ।
ਫਟ ਸਕਦਾ, ਐ ਨਹੀਂ ਪਤਾ ਦਮਣੀ ਦਾ ਗਲ ਜਾ ਹੋ ਜਾਵੇ ਬਸ।
ਹਾਂ, ਕੁਝ ਵੀ ਹੋਇਆ, ਬੰਤ ਵਾਲਾ ਕੰਮ ਹੈ। ਹਾਂ, ਵੀ ਝੋਲਾ ਖੁੱਲ ਗਿਆ ਬਸ।
ਇਹ ਸਮਝ ਲਾ, ਬੰਤ ਦਾ ਪੁਰਾਣਾ ਝੋਲਾ, ਹਾਂ, ਬੰਤ ਦਾ ਪੁਰਾਣਾ ਝੋਲਾ ਖੋਹਿਆ ਹੋਇਆ ਇਹ। ਹਾਂ।
ਚਲੋ ਓਕੇ ਬਾਬੂ, ਤੇ ਨਿਗਾਹ ਰੱਖਦੇ ਆ ਕਬੂਤਰਾਂ ਤੇ, ਤੇ ਉੱਡੇ ਫਿਰਦੇ ਆਗੇ, ਦਿਖਾਉਣੇ ਆ ਜੀ। ਡੱਬਾ ਵੀ ਉਹ ਕਿਹੜਾ ਬੈਠਾ ਵਾਲਾ ਆ ਕੇ ਬਹਿ ਗਿਆ, ਪੂੰਝੇ ਵਾਲਾ ਡੱਬਾ ਬਹਿ ਗਿਆ ਤੇ ਰੱਤਾ ਬਹਿ ਗਿਆ, ਚਾਰੇ ਇਕੱਠੇ ਆ ਕੇ ਬਹਿ ਗਏ। ਆ ਜਮਾਂ ਕਮਾਲ ਹੀ ਹੋ ਗਈ ਓਏ।
ਲਾਈਨ ਵੱਢ ਕੇ ਪੈਦਾ ਹੈ।
ਹਾਂ।
ਇਹ ਕਾਰਨ ਕੀ ਬਣ ਗਏ?
ਓਏ, ਕਾਰਨ ਪਤਾ ਕੀ ਬਣਿਆ? ਪਹਿਲਾਂ ਜਿੱਦ ਨਾਲ ਫਿਰਦੇ ਵੀ ਕਿਹੜਾ ਪਹਿਲਾਂ ਬੈਠੂਗਾ।
ਹਾਂ।
ਫਿਰ ਹੁਣ
ਪਹਿਲਾਂ ਬੈਠਾ ਵਾਲਾ ਬੈਠਾ, ਫਿਰ ਫੁੰਜੀ ਵਾਲਾ।
ਉਹਦੇ ਮਗਰ ਹੀ ਬਹਿ ਗਏ, ਉਹ ਵੀ ਆ ਗਈ ਬਗਲ।
ਫਿਰ ਡੱਬਾ ਬੈਠਾ ਤੇ ਇਧਰ ਆਪਣਾ ਕਬੂਤਰੀ ਵੀ ਆ ਗਈ ਬਈ, ਬਗਲ ਫੁੰਜੀ ਵਾਲੀ।
ਤੇ ਇਹਨਾਂ ਨੂੰ ਤਾੜਦੇ ਆ, ਫਿਰ ਕਰਦੇ ਆ ਬਲੌਗ।
ਹਾਂ, ਪਰ ਇਹਨੂੰ ਬਹਿ ਜਾਂਦੇ ਮਤਲਬ ਕਬੂਤਰੀ ਨੂੰ ਨਾ।
ਨਹੀਂ, ਇਹ ਮੁੜ ਜਾਣੀ ਇਹਦਾ।
4, 5, 6, 7, ਤਿੰਨ ਹੀ ਉੱਡੇ ਫਿਰਦੇ ਹੈਗੇ।
ਮੁੜ ਗਈ।
ਦੋ ਕਬੂਤਰੀ ਫਿਰਦੀ।
ਕਬੂਤਰ ਮੁੜ ਜਾਣੀ।
ਚੱਲ ਫਿਰ ਬਹਿ ਗਏ ਸੀ ਤੇ ਗੱਗੂ ਕਰਦਾ ਅੰਦਰ। ਲੈ ਮੁੰਡਿਆ, ਨੇੜੋਂ ਕਰ ਲੈ ਮਾੜਾ ਜਿਹਾ, ਦੂਰੋਂ ਉੱਡ ਜਾਣੇ ਨੇ। ਘਰ ਤੇ ਅੰਦਰ ਉਹ ਭਾਵੇਂ ਲੱਕ ਡਿੱਗ ਪਿੱਛੇ। ਗਾਂਹ ਨੂੰ ਹੋ ਜਾ ਮਾੜਾ ਜਿਹਾ। ਕਰਨਗੇ ਢੰਗ ਜਦਾਈ ਇਹ। ਚੜਾ ਲਾ ਕਰ, ਤਾਂ ਚੜਾ ਲਾ। ਹੌਲੀ ਹੌਲੀ। ਹਾਂ। ਧੀ ਦੀ ਲੱਕ ਟੋਚਨ ਜਗ੍ਹਾ ਪਾਈ ਜਾਂਦਾ ਇਹ। ਕਰਦੇ ਅੰਦਰ, ਕਰਦੇ। ਕਰਦੇ ਜੀ। ਲਓ ਜੀ, ਤਿੰਨ ਅੰਦਰ ਕਰਤੇ ਤੇ ਉਹ ਰੱਤਾ ਆ, ਉਹਨੂੰ ਵੀ ਕਰਦੇ ਅੰਦਰ ਬਸ। ਨਹੀਂ ਨਹੀਂ, ਸਹੀ ਹੈ ਕੰਮ, ਓਕੇ ਰਿਪੋਰਟ ਹੈ। ਚਲੋ ਬਈ, ਉਹ ਇੱਕ ਰਹਿ ਗਿਆ, ਉਹ ਵੀ ਅੰਦਰ ਕਰਦਾ ਤੇ ਮੁੜ ਕੇ ਅੰਦਰ ਲੈ ਕੇ ਚੱਲਾਂਗੇ। ਰੱਤਾ ਵੀ ਅੰਦਰ ਕਰਦੇ ਹੁਣ। ਜਾਊਗਾ, ਜਾਊਗਾ। ਲਓ ਜੀ, ਚਾਰੇ ਕਬੂਤਰ ਅੰਦਰ ਤੇ ਤਿੰਨ ਉੱਡੇ ਫਿਰਦੇ, ਦੋ ਕਬੂਤਰੀਆਂ ਉੱਡੀਆਂ ਫਿਰਦੀਆਂ ਤੇ ਇੱਕ ਫਿਰਦਾ ਆਪਣਾ ਕਬੂਤਰ ਉੱਡਿਆ। ਆ ਜਾਂਦੀਆਂ ਕਬੂਤਰੀਆਂ ਦੋਨੇ, ਆ ਤਿੰਨੇ ਆ ਜਾਂਦੇ। ਠੀਕ ਹੈ, ਓਕੇ ਬਾਈ ਜੀ। ਤੇ ਇਹਨੂੰ ਅੰਦਰ ਲੈ ਚੱਲੀਏ ਸਾਰਿਆਂ ਨੂੰ ਆਪਾਂ, ਹਨਾ। ਲਓ ਜੀ, ਕਬੂਤਰ ਕਬਾਤਰ ਸਾਰੇ ਬਹਾ ਤੇ ਪਾਣੀ ਪੂਣੀ ਦੇਈ ਜਾਂਦੇ ਹੁਣ ਉਹ। ਤੇ ਕਬੂਤਰੀ ਹੈਗੀ ਆਪਣੀ ਟੂਸੇ ਡੰਡਿਆਂ ਵਾਲੀ, ਟੂਸੇ ਡੰਡੇ ਕੀ ਨਾ ਹੋਏ, ਟੂਸੇ ਟੌਰੀਆਂ, ਦੋਨੇ ਟੂਸੇ ਟੌਰੀ, ਟੌਰੀ ਟੂਸੇ ਵਾਲੀ ਚ ਕਿਵੇਂ ਮੰਨ ਲਓ, ਬਸ ਉਹੀ ਸਮਝ ਗਏ। ਤੇ ਚਲੋ ਚੱਲਦੇ ਹਾਂ ਘਰੇ ਹੁਣ, ਤੇ ਇੱਕ ਰੇ ਕਬੂਤਰੀ ਤੇ ਆ ਕੇ ਵੇਖਾਂਗੇ। ਲਓ ਜੀ, ਤੇ ਨਹਾ ਧੋ ਕੇ ਚਾਹ ਪਾਣੀ ਪੀ ਕੇ 3, 3:30 ਟਾਈਮ ਹੋ ਗਿਆ। ਤੇ ਮੈਂ ਮਾੜੀ ਕਬੂਤਰਾਂ ਨਿਗਾਹ ਮਾਰ ਕੇ, ਨਾਲ ਥੋਡੀ ਨਿਗਾਹ ਮਾਰ ਕੇ ਤੇ ਨਾਲ ਚੱਲਦੇ ਆ ਉੱਧਰ ਮਨਪ੍ਰੀਤ ਵਰਗਿਆਂ ਕੋਲੇ। ਹਾਏ ਓਏ, ਡੱਟਿਆ ਪਿਆ ਓਏ ਪਿੰਜਰਾ, ਭਾਂ ਸਾਹ ਨਹੀਂ ਆਉਂਦਾ ਕਿਸੇ ਪਾਸੇ ਵੀ। ਤੂੰ ਕੱਢਿਆ ਬੱਚੇ ਪੱਤੇ ਕਿ ਨਹੀਂ ਕੱਢੇ? ਹੈਂ, ਕਿ ਆਂਡਿਆਂ ਵਾਲੀਆਂ? ਇਹਦੇ ਆਂਡੇ ਆ ਪਤਾ। ਉਹ ਪਰਲੇ ਆਂਡੇ ਤਾਂ ਫੋਕੇ ਆ, ਉੱਧਰ ਤਾਂ ਬਸ ਬਹਿੰਦੇ ਨਹੀਂ ਕੋਈ। ਉਹ ਬੱਚਾ ਵੀ ਓਕੇ ਰਿਪੋਰਟ ਹੈ, ਉਧਰਲੇ ਬੱਚੇ ਵੀ ਹੁਣ ਸਹੀ ਹੈ ਯਾਰ। ਦੇਗੇ ਹੁਣ ਸੇਲ ਕਰ ਗਏ ਇਹਨੂੰ, ਪਰ ਕੋਈ ਥੋਹ ਨਹੀਂ ਪੈਂਦਾ ਕਿਸੇ ਪਾਸੇ ਨਾ। ਚਲੋ, ਇੱਕ ਗੱਲ ਹੋਰ ਬਾਬਿਓ, ਜੇ ਕਿਸੇ ਨੂੰ ਲੱਗੇ ਕਬੂਤਰ ਚਾਹੀਦੇ ਆ, ਠੀਕ ਆ। ਬਾਕੀ ਮਨਪ੍ਰੀਤ ਤੋਂ ਸਟੋਰੀ ਪਵਾ ਦਾਂਗੇ ਸ਼ਾਇਦ ਤੱਕ ਆਪਾਂ, ਖਵਾ ਦਾਂਗੇ ਤੋਂ। ਤੇ ਜੇ ਕਿਸੇ ਨੂੰ ਲੱਗੇ ਕਬੂਤਰ ਚਾਹੀਦੇ ਆ ਤੇ ਦੱਸ ਦਿਓ, ਫਿਰ ਸੇਲ ਕਰਨਾ ਆਪਾਂ। ਊਂ ਤਾਂ ਦੇਣ ਦਾ ਕੋਈ ਫਾਇਦਾ ਨਹੀਂ ਕਿਸੇ ਨੂੰ। ਤੇ ਘੱਟੋ ਘੱਟ ਨਾ ਵਾਲਾ ਵੀ ਤਿੰਨ ਚਾਰ ਜੋੜੀਆਂ ਸੇਲ ਕਰ ਦਾਂਗੇ ਆਪਾਂ, ਤਿੰਨ ਚਾਰ ਜੋੜੀਆਂ, ਹਨਾ। ਆ ਕਾਲੇ ਵਾਧੂ ਬੈਠੇ ਹੈਗੇ, ਬਸ ਚਿੱਟੇ ਹੀ ਰੱਖਣੇ ਇਕੱਲੇ ਮੈਂ ਤਾਂ, ਤੇ ਕਾਲੇ ਸਾਰੇ ਸੇਲ ਕਰ ਦਾਂਗੇ। ਵਧੀਆ ਕਬੂਤਰ ਤਾਂ ਪੂਰੇ ਪਿਓਰ ਆ, ਇੱਕ ਨੰਬਰ ਹੈਗੇ। ਦੱਸ ਦਿਓ ਜੇ ਚਾਹੀਦੇ ਹੋਏ ਤਾਂ, ਤੇ ਦੇ ਦਾਂਗੇ ਨਾ ਆਪਾਂ। ਤੇ ਨੰਬਰ ਮੇਰਾ ਇੰਸਟਾ ਤੇ ਹੈਗਾ, ਉੱਥੇ ਜਾ ਕੇ ਮੈਨੂੰ ਸਿੱਧੀ ਕਾਲ ਲਾ ਲਿਓ। ਤੇ ਚਲੋ ਚੱਲੀਏ ਉਧਰ ਆਪਾਂ ਜੀ। ਤੇ ਕਿੰਨੇ ਬੈਠੀ ਆਪਣੀ ਕਬੂਤਰੀ ਬਾਈ?
ਐਂਡ ਵਾਲੀ?
ਹਾਂ, ਟੂਸੇ ਟੌਰੀ ਵਾਲੀ।
3.5।
3.5। ਤੇ ਬਦਾਮ ਨੂੰ ਪਾਦੇ ਹਰਿਆਂ ਨੂੰ?
ਹਾਂ, ਓਕੇ ਰਿਪੋਰਟ।
ਸਭ ਕੁਝ ਓਕੇ ਰਿਪੋਰਟ ਹੈ।
ਥੱਲੇ ਉਹਨੂੰ ਰਹਿ ਗਏ ਪਾਉਣ ਵਾਲੇ।
ਕਿਹੜੇ ਨੂੰ?
ਉਹ ਜਿਹੜੀ ਐਂਡ ਤੇ ਬੈਠੀ ਆ।
ਅੱਛਾ, ਐਂਡ ਤੇ ਬੈਠੀ। ਉਹ ਤਾਂ ਬੈਠੀ ਪਰ ਉਹਦੀ।
ਠੀਕ ਹੈ, ਤੇ ਹੋਰ ਬਾਕੀ ਦਿੱਤਾ ਸਾਰਾ ਕੁਛ?
ਕੰਮ ਕੰਮ 30 ਤੇ ਆ ਬਈ, ਕੰਮ ਪੂਰਾ 30 ਤੇ।
ਲਟਰਨ ਪਟਰਨ ਦਿੱਤਾ? ਓਕੇ ਤੇ 30 ਤੇ ਹੈ ਬਸ ਕੰਮ 30 ਤੇ। ਨਵਾਂ ਡਾਇਲੌਗ ਆਡਾ ਤੇ ਸਿੱਖ ਲਓ ਸਾਰੇ ਬੰਦੇ, ਕੰਮ 30 ਤੇ ਹੈ।
ਹਾਂ, ਕੰਮ 30 ਤੇ ਰਹੂ ਹੁਣ।
ਹਾਂ, 30 ਸਮਝ ਲਿਓ, 30 ਦਾ ਮਤਲਬ ਕੀ ਹੁੰਦਾ ਹੁਣ ਸਿਆਣਾ ਬੰਦਾ ਸਮਝ ਲੂਗਾ ਤੇ ਦੂਜੇ ਸਾਲ ਚ ਕੰਮ ਆਉਣਾ ਨਹੀਂ ਜੀ।
ਹਾਂ।
ਬੈਠੇ ਬੈਠੇ ਤੇ ਹੁਣ ਕਹਿੰਦੇ ਟੈਂਕੀ ਭਰਨੀ ਹੈ। ਚੋਬਰੀਆਂ ਇੱਥੇ ਨਾ ਠੰਡੇ ਪਾਣੀ ਨਾਲ। ਪਾਣੀ ਗਰਮ ਤੈਨੂੰ ਕਰਕੇ ਦੇਈਏ ਕਿ ਕਿਵੇਂ ਕਰੇਗਾ? ਆਹ ਫਿਰ ਬਾਬੇ ਦਾ ਕਬੂਤਰ ਟੌਰੀ ਤੇ ਆਹ ਟੌਰੀ ਹਰੀ ਹੈ ਕਾਲੀ ਹੈ ਰਵਲੀ?
ਹਰੀ ਆ।
ਹਰੀ ਹੈ ਨਾ, ਬਾਬੇ ਦਾ ਹੀ ਹੈ। ਅਸੀਂ ਲਾ ਕੇ ਮੈਂ ਕਿਹਾ ਕਾਲੀ ਹੈ ਕਿਤੇ।
ਝੰਡੀ ਨੇ ਤਾਂ ਚੌਰੀ ਆ।
ਟੈਂਕੀ ਭਰ ਦੇ ਬਾਬੇ ਹੁਣ, ਠੀਕ ਹੈ ਨਾ? ਤੇ ਚਾਬੀ ਹੈਗੀ ਤੂੰ ਫੋਨ ਕਰ ਮਨਪ੍ਰੀਤ ਨੂੰ, ਆਹ ਚਾਬੀ ਫੜਾ ਕੇ ਜਾ ਦੇ। ਚਾਬੀ ਨਾਲ ਲੈ ਕੇ ਪਤੰਦਰੋਂ। ਆ ਬੈਠਕ ਦੀ ਤਾਰ ਕਿੱਥੇ ਲਾਵਾਂਗੇ ਜੀ ਆਪਾਂ? ਤਾਰ ਜੋੜਾਂ ਕਰਾਂ ਚੰਗਾ। ਤੂੰ ਉਹ ਪਾਣੀ ਪਰੇ ਚੱਕੜ ਕਰਤਾ ਇੱਥੇ ਓਏ, ਬੁਲਬੁਲੇ ਪਏ ਨਿਕਲਦੇ ਹੈਗੇ। ਹੁਣ ਫੋਨ ਲਾਈ ਮਨਪ੍ਰੀਤ ਨੂੰ ਓਏ।
ਇੱਧਰ ਲੰਘਦਾ ਸੀ, ਮੈਂ ਤਾਂ ਕਿਹਾ ਕਿਤੇ ਬਾਹਰ ਜਾਊ।
ਨਹੀਂ ਇੱਥੋਂ ਆਈ ਨਾ ਕੁਛ ਨਹੀਂ ਲੰਘ ਜਾਂਦੇ। ਉਹ ਟੂਟੀ ਛੱਡਦੀ ਮੁੜ ਕੇ ਤੂੰ। ਮੈਂ ਜੋੜ ਲਾ ਦਿਆਂ, ਮੋਟਰ ਚਲਾ ਦੀ ਯਾਰ, ਪਾਣੀ ਚਕਾਈ ਗਈ। ਵੇਖ ਲਈਏ ਟੈਂਕੀ ਕਿੰਨੀ ਕੁ ਭਰ ਗਈ। ਹਾਂ, ਪਾਣੀ ਬੜਾ ਸਾਫ ਟੈਂਕੀ ਦਾ ਹੈ। ਚੋਬਰਾ ਇੱਥੇ ਬੜੇ ਕਰਦਾ ਭਲ ਤੂੰ। ਮੈਨੂੰ ਤੂੰ ਗਲਤ ਜਿਹਾ ਲੱਗਦਾ ਮੈਨੂੰ, ਤੂੰ ਮੈਨੂੰ ਸਹੀ ਲੱਗਦਾ ਨਹੀਂ। ਪਾਣੀ ਬਾਹਲਾ ਕਾਲਾ ਜਿਹਾ ਲੱਗਦਾ ਵਿੱਚ। ਕਿੰਨਾ ਲੇਗਾ ਉਵੇਂ ਫਰੈਸ਼ ਪਾਣੀ ਹੈ ਪੂਰਾ।
ਕੋਈ ਗੱਲ।
ਤੇ ਫੋਟੋ ਹੀ ਬਾਹਲੀ ਸਿਰ ਆਉਂਦੀ ਤਾਂ ਤੋਏ। ਥੋੜੀ ਰਹੀ, 5 ਮਿੰਟ ਲੱਗਣਗੇ ਤੇ ਮੁੜ ਕੇ ਭਰ ਜੂਗੀ ਸਾਰੀ ਇਹ। ਸੈੱਟ ਹੀ ਹੈ ਕੰਮ ਉਹਦਾ ਹੈ। ਹਾਂ, ਥੋੜੀ ਰਹਿ ਗਈ ਬਸ, 10 ਮਿੰਟ ਲੱਗਣਗੇ ਤੇ ਬੰਦ ਕਰਦੇ ਆ। ਸਾਡੀ ਖੰਡ ਆਈ ਸੀ ਤੇ ਵੇਖੋ ਇਧਰ ਕੰਮ ਨੂਰ ਦੇ। ਆ ਪਾਣੀ ਕਿੱਥੇ ਨਿਕਲਦਾ ਏ?
ਤੇਰੀ ਭੈਣ ਦੀ ਓਏ, ਕਿੱਥੋਂ ਆ ਗਿਆ ਓਏ?
ਪਾਣੀ ਹੋਊ ਨਾ ਵਿੱਚ ਇਹਦੇ। ਪਾਣੀ ਹੋਊ, ਉੱਚੀ ਹੋ ਚੱਕਦੇ ਮੂਹਰੋਂ। ਲੈ ਬਈ ਆਹ ਕੰਮ ਕਰਦਾ ਫਿਰਦਾ ਚੋਬਰ। ਇਹਦੇ ਟੈਂਕੀ ਭਰੀ ਜਾਂਦੇ, ਥੋੜੀ ਰਹਿ ਗਈ ਟੈਂਕੀ, ਮੋਟਰ ਚੱਲੀ ਜਾਂਦੀ ਹੈਗੀ। ਚਕਾਈ ਨੂੰ, ਚਕਾਈ ਨੂੰ।
ਚੱਲ ਪਿੱਛੇ ਪਾਣੀ ਜਿਹਾ ਨਿਕਲ ਗਿਆ ਬੈਟਰੀਆਂ ਦਾ।
ਬੈਟਰੀਆਂ ਪਾਣੀ ਥੋੜੀ ਏ।
ਉਹ ਟੱਟੂ ਦਾ ਇਹ।
ਓਏ ਬੂੰ ਹੋ ਧੋਤੀ ਧਾਤੀ ਹੋਊਗੀ ਇਹ ਤੂੰ।
ਇਹ ਵੈਂਗਣ ਵੀ ਨਹੀਂ ਕੀਤਾ।
ਨਹੀਂ ਨਹੀਂ, ਚਕਾਈ।
ਆ ਟੁੱਟ ਜੂ ਵਿੱਚੋਂ।
ਨਹੀਂ ਟੁੱਟਦੀ। ਚੱਲ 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 ਚੱਲ, ਮਾਰ ਮੁੱਦੀ, ਮਾਰ ਮੁੱਦੀ, ਚੱਲ ਚੱਲ।
ਵੀ ਵਾਲੇ ਕੰਮਾਂ ਤੇ
ਵਧੀਆ ਕੰਮ ਤੇਰਾ ਨਾ। ਦੇਖੀ ਲੈ ਕਿੱਥੇ ਚੜਾਈ ਪਹਿਲੇ। ਯਾਰ ਇੱਥੇ ਸਾਡੇ ਕੋਲ ਬੰਦੇ ਵਿਹਲੇ ਤੁਰੇ ਫਿਰਦੇ ਨੇ।
ਓਏ ਆ ਕਰਕੇ ਫਿਰ ਬੰਦ ਕਰਕੇ ਕਰਾ।
ਇਹਦਾ ਮੈਂ ਕਰਾਉਣਾ ਬਸ। ਚੱਲ ਬੰਦ ਕਰਦੇ ਆਂ ਕਿ ਟੈਂਕੀ ਭਰਨ ਵਾਲੀ ਹੈ, ਪਰ ਮੋਟਰ ਬੰਦ ਕਰਦੇ ਆਂ।
ਆ ਵੀ।
ਪੁੱਛਾ ਜੀ ਆਏ ਬੈਠੇ ਹੈਗੇ। ਹੋਰ ਬਾਈ ਕੁਛ ਠੀਕ ਹੈ?
ਠੀਕ ਹੈ, ਠੀਕ ਹੈ।
ਬੰਦ ਕਰ ਮੜਾ ਨੂੰ। ਤਿਆਰੀ ਕੱਲ ਦੀ ਆਪਣੀ ਪੂਰੀ?
ਹਾਂ, ਫੁੱਲ ਤਿਆਰੀ ਆਪਣੀ।
ਤੇ ਕਿਵੇਂ ਕੁਛ ਸਾਂਭਿਆ?
ਬਸ ਸਿਰਾ ਹੀ ਸਾਂਭਿਆ ਆਪਦੇ ਵੱਲੋਂ।
ਕੀ ਲੱਗ ਰਿਹਾ ਤੈਨੂੰ ਵੀ ਆਪਣਾ ਵੀ ਸਟਾਰਾਂ ਚ ਨਾ ਹੋਊਗਾ?
ਸਟਾਰ ਹੈ ਤਾਂ ਨਹੀਂ ਪਤਾ ਨਾ ਹੋਊਗਾ ਕਿ ਨਹੀਂ, ਹੱਥ ਵਾਲੇ ਛੀਆਂ ਚ ਨਾ ਹੋਊਗਾ, ਛੀ ਵਾਲੇ ਕਬੂਤਰਾਂ ਚ।
ਉਹਦਾ ਕੱਲ ਨੂੰ ਟਾਈਮ ਤਾਂ ਕਰ ਹੀ ਦੇਣਾ ਆਪਾਂ, ਡਰਦਾ ਕਿਉਂ? ਲਓ ਬਈ ਕੱਲ ਨੂੰ ਬਾਜੀ ਲੂੜ ਬਾਈ ਤੇ 50 55 ਕਬੂਤਰ ਛੁੱਟਣੇ ਬਣਾਉਣਾ ਇੰਨੇ ਜੀ ਹੈ ਬਸ ਲਗਭਗ। ਤੇ ਮੈਂ ਤੇ ਕੋਈ ਜਾਵਾਂ ਤੜਕੇ ਤੇ ਬਸ ਇਹ ਵੀਡੀਓ ਤੁਹਾਨੂੰ ਵੇਖਣੀ ਜ਼ਰੂਰੀ ਆ। ਖਾਦਾ ਪਾਣਾ ਮੈਂ ਪੈਸੇ ਵਟਾਂ ਵਾਲੇ।
ਕਲੋੜੇ ਦਾ ਕਬੂਤਰ ਦੇ ਪੈਸੇ ਵੱਟਾਂਗੇ, ਠੀਕ ਹੈ। ਤੇ ਸੈੱਟ ਆ ਕੰਮ, ਬਾਕੀ ਕੱਲ ਨੂੰ ਵੇਹਨੇ ਕੀ ਬਣਦਾ ਬਾਜੀ ਤੇ। ਹਾਂ, ਕੀ ਗੱਲ ਹੈ? ਹਾਏ, ਹੁਣ ਕੀ ਕਰੀਏ? ਕੋਈ ਗੱਲ ਨਹੀਂ ਹੁੰਦੀ, ਗੱਪ ਮਾਰਨ ਦੀ ਗੱਲ ਬਣਦੀ ਨਹੀਂ। ਲਿਓ ਪੱਤਾ। ਕੱਲ ਨੂੰ ਜਾਣਾ ਬਾਜੀ ਤੇ ਅਸੀਂ, ਤੂੰ ਸੁੱਖੀ ਸੁੱਖ, ਠੀਕ ਹੈ? ਗੋਹੇ ਦਾ ਕਬੂਤਰ ਛੱਡਣਾ ਆਪਾਂ ਤੇ ਗੋਸ਼ਾ ਆਪਦੇ ਘਰੇ ਸਾਂਭੀ ਜਾਂਦਾ, ਠੀਕ ਹੈ? ਮੇਰੀ ਗੱਲ ਸੁਣ ਇੱਧਰ, ਘਰੇ ਸਾਂਭੀ ਜਾਂਦਾ ਉਹ। ਤੇ ਕੱਲ ਨੂੰ ਆਪਣਾ ਆ ਜਾਂਦੇ ਦੂਸਰ ਚ ਹੱਥ ਨੇ ਬਹਿ ਜੇ, ਆ ਤਾਂ ਜਾਊ, ਮੈਨੂੰ ਪਤਾ ਹੈ। ਤੇ ਕੱਲ ਨੂੰ ਛਤਰੀ ਤੇ ਬਹਿ ਜੇ, ਫਿਰ ਤੈਨੂੰ ਪਰਸੋਂ ਦਿਨ ਫੇਰ ਜਿੱਤ ਕੇ ਦਿਖਾਵਾਂਗੇ ਬਾਜੀ ਸੀ, ਪਾਵਾਂ ਖੱਦਾ ਹੁਣ। ਤੇ ਬੱਛਾ ਬੱਤਾ ਐ ਨਾ ਕਰ ਤੂੰ। ਚੱਲ ਗੋਸ਼ਾ ਬਾਹਰ ਬੈਠਾ ਹੈ। ਗੋਸ਼ਾ ਕਾਇਮ ਨਾ ਪੂਰਾ ਹੁਣ ਤੂੰ।
ਬੋਡੀ ਭਾਲਦਾ ਗੱਲ ਕਿਹੜੀ ਕਰਦਾ ਕੱਲ ਨੂੰ।
ਹੈਲੋ ਗਾਇਸ, ਤੇ हम जा रहे हैं घर को। ਮੇਰਾ ਮੁੰਡਾ ਛੋਟਾ ਮੁੰਡਾ, ਛੋਟਾ ਮੁੰਡਾ ਮੇਰਾ ਤੇ ਵੱਡਾ ਵੱਡਾ ਲੁਕਾ ਬੇਟਾ, ਠੋਕੇ ਨਾ ਗਏ।
ਵੱਡਾ ਸੀ ਨਾ।
ਚੱਲ ਚੰਗਾ ਫਿਰ ਚੋਬਰਾ, ਹੱਥ ਨਾਲ ਮੈਂ ਤੜਕੇ ਐ ਕਰੀ, ਬਾਜੀ ਹੈਗੀ ਤੇ ਆ ਨਹੀਂ ਪਤਾ।
ਚੰਗਾ।
ਇਕੱਠੇ ਚੱਲ ਗਏ ਪੈਰ ਯਾਰ।
ਇਕੱਠੇ।
ਤੜਕੇ ਚੱਲ ਵੜੀ।
ਉੱਥੇ ਹੀ ਕਰਾਂਗੇ।
ਉਹ ਵਧੀਆ ਵੀਡੀਓ ਬਣਾਈ ਜਾਵਾਂ ਬੈਠੇ ਸਾਰਾ ਦਿਨ, ਤੇਰਾ ਜੀ ਲੱਗ ਜੂ। ਕਲੋੜ ਦੇ ਕਾਲੇ ਦਿਨ ਨਿਕਲੇਗਾ।
ਨਹੀਂ, ਮਗਰੋਂ ਆਵਾਂਗੇ।
ਕਿੰਨੇ ਕੁ ਵਜੇ ਆਏਗਾ ਤੂੰ?
ਅਸੀਂ ਆ ਜਾਵਾਂਗੇ 4 ਕੁ ਵਜੇ ਮਗਰੋਂ।
ਫਿਰ ਕਿ ਬੈਂਗਾ ਫੜਨਾ ਨਾ ਮੋਰ 4 ਵਜੇ। ਬਸ ਚੰਗਾ ਫਿਰ, ਬਾਏ, ਓਕੇ, ਲਵ you, good night.